ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਚਾਰ ਸਿਲਾਈਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਦੋ ਆਪਣੇ ਗੈਪ ਵਾਸਤੇ, ਦੋ 'ਚ ਡਿਜ਼ਾਈਨ ਬਣਦਾ ਗਾ। ਛੇ ਛੇ ਧਾਗਿਆਂ ਦੇ ਹਿਸਾਬ ਨਾਲ ਆਪਾਂ ਧਾਗੇ ਰੱਖਣੇ, ਦੋ ਧਾਗੇ ਆਪਾਂ ਵੱਧ ਰੱਖਣੇ। ਪਹਿਲੀ ਸਿਲਾਈ ਆਪਾਂ ਸ਼ੁਰੂ ਕਰਦੇ ਹਾਂ, ਕਿਵੇਂ ਬਣਾਉਣਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾ ਧਾਗਾ ਤੁਸੀਂ ਚਾਹੋ ਤਾਂ ਬਿਨਾਂ ਬੁਣੇ ਉਤਾਰ ਸਕਦੇ ਹੋ। ਆਪਾਂ ਇੱਥੇ ਨੂੰ ਬੁਣਾਂਗੇ। ਪਹਿਲਾ ਧਾਗਾ ਬੁਣ ਲਿਆ, ਫਿਰ ਇੱਕ ਧਾਗਾ ਬਿਨਾਂ ਬੁਣੇ ਉਤਾਰਿਆ। ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ। ਛੇ ਧਾਗਿਆਂ ਦਾ ਇਹ ਡਿਜ਼ਾਈਨ ਆ। ਇੱਕ ਧਾਗਾ ਬਿਨਾਂ ਬੁਣੇ ਉਤਾਰਿਆ, ਪੰਜ ਧਾਗੇ ਆਪਾਂ ਸਿੱਧੇ ਬੁਣਾਂਗੇ। 1, 2, 3, 4, 5। ਇਹੀ ਛੇ ਧਾਗੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣਾ। ਇੱਕ ਬਿਨਾਂ ਬੁਣੇ ਉਤਾਰਿਆ, ਪੰਜ ਧਾਗੇ ਸਿੱਧੇ। 1, 2, 3, 4, 5। ਦੁਬਾਰਾ ਫਿਰ ਉਸੇ ਤਰ੍ਹਾਂ ਬਿਨਾਂ ਬੁਣੇ ਉਤਾਰਾਂਗੇ ਇੱਕ, ਪੰਜ ਬੁਣਾਂਗੇ। 1, 2, 3, 4, 5। ਇੱਕ ਫਿਰ ਬਿਨਾਂ ਬੁਣੇ ਉਤਾਰਾਂਗੇ। ਲਾਸਟ ਵਾਲੇ ਦੋ ਆਪਾਂ ਇਸ ਤਰ੍ਹਾਂ ਸਿੱਧੀ ਬਣਾ ਲਾਂਗੇ। ਬੈਕ ਸਾਈਡ ਇਹਦੀਆਂ ਦੋਨੋਂ ਸਿਲਾਈਆਂ ਸਿੱਧੀਆਂ ਸਿੱਧੀਆਂ ਲੱਗਣਗੀਆਂ ਹਰ ਵਾਰੀ। ਇਹਨੂੰ ਆਪਾਂ ਇਸ ਤਰ੍ਹਾਂ ਉਲਟੀ ਉਲਟੀ ਬਣਾ ਲਾਂਗੇ। ਬੈਕ ਸਾਈਡ ਇਹਦੀ ਇਸ ਤਰ੍ਹਾਂ ਲੰਘੂ ਹਰ ਸਿਲਾਈ। ਚਾਰ ਸਿਲਾਈਆਂ ਦਾ ਇਹ ਡਿਜ਼ਾਈਨ ਆ, ਰਿਪੀਟ ਡਿਜ਼ਾਈਨ ਆ, ਬਹੁਤ ਹੀ ਪਿਆਰਾ ਬਣ ਕੇ ਆਉਂਦਾ, ਗੁੰਦਮਾ ਗੁੰਦਮਾ ਡਿਜ਼ਾਈਨ ਬਣ ਕੇ ਆਉਂਦਾ। ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਤੁਹਾਨੂੰ ਦਿਖਾਵਾਂਗੇ ਅਸੀਂ ਪ੍ਰੋਜੈਕਟ ਬਣਾਇਆ ਹੋਇਆ ਕਿਵੇਂ ਦਾ ਲੱਗਦਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ। ਇਹਨੂੰ ਆਪਾਂ ਉਲਟੀ ਸਾਈਡ ਤੋਂ ਇਸ ਤਰ੍ਹਾਂ ਸਾਰਾ ਇਹ ਆਪਾਂ ਸਿੱਧਾ ਸਿੱਧਾ ਕਰਕੇ ਬੁਣਾਂਗੇ। ਇਹ ਆਪਣੀ ਦੂਜੀ ਸਿਲਾਈ ਹੈ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਇਹਦੇ ਵਿੱਚ ਆਪਣਾ ਡਿਜ਼ਾਈਨ ਬਣਦਾ, ਧਿਆਨ ਨਾਲ ਦੇਖਿਓ। ਪਹਿਲਾ ਧਾਗਾ ਆਪਾਂ ਬੁਣ ਲਾਂਗੇ, ਦੂਜਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਫਿਰ ਆਪਾਂ ਧਾਗਾ ਅੱਗੇ ਲਿਆਵਾਂਗੇ। ਜਿਹੜੇ ਆਪਣੇ ਪੰਜ ਧਾਗੇ ਨੇ, ਪਹਿਲਾਂ ਆਪਾਂ ਕਰਨਾ 2 ਦਾ 1, 2 ਦਾ 1 ਕਰਕੇ ਧਾਗਾ ਲੈ ਜਾਂਗੇ ਬੈਕ ਸਾਈਡ। ਬੈਕ ਸਾਈਡ ਲਿਜਾ ਕੇ ਆਪਾਂ ਇਹਨੂੰ ਸਿੱਧਾ ਬੁਣਾਂਗੇ ਇਸ ਤਰ੍ਹਾਂ, ਧਾਗਾ ਕੱਢਣਾ ਨਹੀਂ, ਸਿੱਧਾ ਬੁਣ ਕੇ ਸਿਲਾਈ ਉੱਪਰ ਦੀ ਧਾਗਾ ਘੁਮਾ ਕੇ ਵਲ ਪਾ ਲਾਂਗੇ। ਇਹਨੂੰ ਫੇਰ ਇਸ ਬੁਣ ਲਾਂਗੇ, ਫੇਰ ਕੱਢਣਾ, ਇੱਕ ਵਿੱਚ ਤਿੰਨ ਬਣਾਉਣੇ ਨੇ। ਧਾਗਾ ਫੇਰ ਆਪਣੀ ਸਾਈਡ 2 ਦਾ 1। ਇਸ ਤਰ੍ਹਾਂ ਹੀ ਆਪਣੇ 6 ਦੇ 6 ਧਾਗੇ ਪੂਰੇ ਹੋ ਗਏ। 2 ਦਾ 1 ਇੱਥੇ ਹੋ ਗਿਆ, 2 ਦਾ 1 ਇੱਥੇ, ਤਿੰਨ ਧਾਗੇ ਇੱਥੇ ਹੋ ਗਏ, 5, ਇੱਕ ਆਪਾਂ ਜਿਹੜਾ ਹੈ ਬਿਨਾਂ ਬੁਣੇ ਉਤਾਰਿਆ। ਇਸੇ ਤਰ੍ਹਾਂ ਫਿਰ ਜਿਹੜਾ ਆਪਾਂ ਇਹ ਬਿਨਾਂ ਬੁਣੇ ਉਤਾਰਦੇ, ਹਰ ਸਿਲਾਈ 'ਚ ਇਸ ਤਰ੍ਹਾਂ ਉਤਰੂਗਾ। ਉਹ ਬੈਕ ਸਾਈਡ ਤੇ ਬੁਣਿਆ ਜਾਂਦਾ, ਸਿੱਧੀ ਸਾਈਡ ਤੇ ਇਸ ਤਰ੍ਹਾਂ ਉਤਰੂ। ਆਪਣੀ ਸਾਈਡ ਫੇਰ ਧਾਗਾ ਦੋ ਦਾ ਇੱਕ ਧਾਗਾ ਬੈਕ ਸਾਈਡ। ਇਹ ਧਾਗੇ ਨੂੰ ਆਪਾਂ ਪਹਿਲਾਂ ਸਿੱਧਾ ਬਣਾ ਲਾਂਗੇ, ਧਾਗਾ ਕੱਢਣਾ ਨਹੀਂ ਹੈਗਾ, ਸਿਲਾਈ ਤੇ ਵਲ ਪਾਵਾਂਗੇ, ਫੇਰ ਉਸੇ ਧਾਗੇ ਨੂੰ ਦੁਬਾਰਾ ਬੁਣ ਲਾਂਗੇ, ਫੇਰ ਕੱਢ ਦਾਂਗੇ। ਇੱਕ 'ਚ ਤਿੰਨ ਧਾਗੇ ਬਣ ਗਏ। ਫੇਰ ਦੋ ਦਾ ਇੱਕ ਧਾਗਾ ਬੈਕ ਸਾਈਡ, ਧਾਗਾ ਬਿਨਾਂ ਬੁਣੇ ਉਤਾਰਾਂਗੇ, ਫੇਰ ਧਾਗਾ ਆਪਣੀ ਸਾਈਡ, ਦੋ ਦਾ ਇੱਕ ਧਾਗਾ ਬੈਕ ਸਾਈਡ। ਪਹਿਲਾਂ ਇਹਨੂੰ ਸਿੱਧਾ ਬਣਾਵਾਂਗੇ, ਧਾਗਾ ਇਹਦੇ ਚੋਂ ਕੱਢਣਾ ਨਹੀਂ ਸਿਲਾਈ, ਫੇਰ ਆਪਾਂ ਨੂੰ ਇਸ ਤਰ੍ਹਾਂ ਵਲ ਪਾ ਲਾਂਗੇ, ਦੋ ਬਣ ਗਏ। ਇਸ ਤਰ੍ਹਾਂ ਦੁਬਾਰਾ ਬੁਣਤਾ, ਫਿਰ ਇਹ ਤਿੰਨ ਬਣ ਗਏ। ਫੇਰ ਦੋ ਦਾ ਇੱਕ ਧਾਗਾ ਦੂਜੀ ਸਾਈਡ, ਫੇਰ ਬਿਨਾਂ ਬੁਣੇ ਉਤਾਰਾਂਗੇ, ਲਾਸਟ ਵਾਲੇ ਦੋ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲਾਂਗੇ। ਇਹ ਆਪਣੀ ਆ ਗਈ ਹੁਣ ਡਿਜ਼ਾਈਨ ਦੀ ਲਾਸਟ ਸਿਲਾਈ। ਇਹਨੂੰ ਆਪਾਂ ਸਾਰੇ ਨੂੰ ਇਸ ਤਰ੍ਹਾਂ ਉਲਟਾ ਉਲਟਾ ਕਰਕੇ ਬਣਾ ਲਾਂਗੇ। ਜੈਕਟ ਇਸ ਡਿਜ਼ਾਈਨ ਨਾਲ ਬਹੁਤ ਸੋਹਣੀ ਬਣ ਕੇ ਆਉਂਦੀ ਆ। ਕੋਟੀ, ਜੈਕਟ ਕੁਛ ਵੀ ਬਣਾ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ। ਬਿਨਾਂ ਜਾਲੀ ਤੋਂ, ਇਹ 'ਚ ਕੋਈ ਜਾਲੀ ਨਹੀਂ ਹੈਗੀ। ਇਸ ਤਰ੍ਹਾਂ ਬੈਕ ਸਾਈਡ ਆਪਾਂ ਹਰ ਵਾਰੀ ਇਸ ਤਰ੍ਹਾਂ ਹੀ ਬੁਣਨਾ। ਇਹ ਆਪਣੇ ਚਾਰ ਸਿਲਾਈਆਂ ਪੂਰੀਆਂ ਹੋ ਜਾਣਗੀਆਂ। ਇਸ ਤੋਂ ਬਾਅਦ ਆਪਾਂ ਫੇਰ ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਪਈ ਆ, ਉਸੇ ਤਰ੍ਹਾਂ ਫੇਰ ਚੱਲੀ ਜਾਣਾ। ਬਹੁਤ ਹੀ ਪਿਆਰਾ ਬਣ ਕੇ ਆਉਂਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਇਸ ਤਰ੍ਹਾਂ ਨੂੰ ਆਪਾਂ ਸਾਰੇ ਨੂੰ ਬਣਾ ਲਾਂਗੇ। ਇਸ ਤਰ੍ਹਾਂ ਇਹ ਆਪਣਾ ਬਣ ਗਿਆ। ਤੁਹਾਨੂੰ ਆਪਾਂ ਬਣਿਆ ਹੋਇਆ ਦਿਖਾਉਣੇ ਆ। ਬਣ ਕੇ ਇਹ ਇਸ ਤਰ੍ਹਾਂ ਹੁੰਦਾ ਗਾ। ਜਿਹੜਾ ਆਪਾਂ ਇਹ ਧਾਗਾ ਬਿਨਾਂ ਬੁਣੇ ਉਤਾਰਦੇ, ਹਰ ਸਿਲਾਈ ਬਿਨਾਂ ਬੁਣੀ ਉਤਾਰਨਾ। ਇਹ ਆਪਾਂ ਇੱਕ ਤੋਂ ਤਿੰਨ ਧਾਗੇ ਬਣਾਉਣੇ ਆ, ਦੋਨਾਂ ਸਾਈਡ ਦੋ ਦਾ ਇੱਕ, ਫਿਰ ਬਿਨਾਂ ਬੁਣੇ। ਇਸ ਤਰ੍ਹਾਂ ਇਹ 6 ਧਾਗੇ, 6 ਧਾਗੇ, 6 ਧਾਗੇ, 6 ਧਾਗੇ, ਇਸ ਤਰ੍ਹਾਂ ਅੱਗੇ ਦੀ ਅੱਗੇ ਰਿਪੀਟ ਹੋਈ ਜਾਂਦੇ ਨੇ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।